ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਜੇਕਰ ਇਸ ਉਪਾਅ ਨੂੰ ਤੁਸੀਂ ਕੱਲ੍ਹ ਮੱਸਿਆ ਵਾਲੇ ਦਿਨ ਇੱਕ ਮਾਂ ਆਪਣੇ ਬੱਚੇ ਦੇ ਵਿਆਹ ਦੇ ਲਈ ਕਰ ਦਵੇ ਤਾਂ ਉਸੇ ਬੱਚੇ ਦੇ ਵਿਆਹ ਦੇ ਵਿੱਚ ਆ ਰਹੀਆਂ ਸਾਰੀਆਂ ਰੁਕਾਵਟਾਂ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਜੇਕਰ ਆਪਾਂ ਮੱਸਿਆ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਮੱਸਿਆ ਦੀ ਸ਼ੁਰੂਆਤ ਹੋ ਰਹੀ ਹੈ ਚੌਵੀ ਤਰੀਕ ਸ਼ਾਮ ਸੱਤ ਵਜੇ ਤੋਂ ਲੈ ਕੇ ਤੇ ਮੱਸਿਆ ਦੀ ਸਮਾਪਤੀ ਜਿਹੜੀ ਹੋ ਰਹੀ ਹੈ ਉਹ ਪੰਜੀ ਤਰੀਕ ਨੂੰ ਸ਼ਾਮ ਚਾਰ ਵਜੇ। ਸੋ ਇਹਨਾਂ ਸਮੇਂ ਦੇ ਵਿੱਚ ਤੁਸੀਂ ਇਹ ਉਪਾਅ ਕਰ ਸਕਦੇ ਹੋ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਮੱਸਿਆ ਦਾ ਜੋ ਦਿਨ ਹੁੰਦਾ ਹੈ ਉਹ ਪੁੰਨ ਦਾਨ ਦੇ ਲਈ, ਆਪਣੇ ਪਿੱਤਰਾਂ ਨੂੰ ਪ੍ਰਸੰਨ ਕਰਨ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਮੰਨਿਆ ਜਾਂਦਾ ਹੈ। ਇਸ ਦੇ ਨਾਲ ਤੁਹਾਡੀ ਹਰ ਪ੍ਰਕਾਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਜੇਕਰ ਤੁਸੀਂ ਮੱਸਿਆ ਦੇ ਦਿਨ ਇਹ ਸਭ ਕਰਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਸਾਰੇ ਕਸ਼ਟ, ਦੁੱਖ, ਤਕਲੀਫਾਂ ਦੂਰ ਹੋ ਜਾਂਦੀਆਂ ਹਨ। ਵੈਸੇ ਜੇਕਰ ਆਪਾਂ ਗੱਲ ਕਰੀਏ ਤਾਂ ਮੱਸਿਆ ਵਾਲੇ ਦਿਨ ਅਸੀਂ ਸਾਰੇ ਹੀ ਦੇਵੀ ਦੇਵਤਿਆਂ ਦਾ ਪਾਠ ਪੂਜਨ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜੇਕਰ ਅਸੀਂ ਭਗਵਾਨ ਵਿਸ਼ਨੂੰ ਤੇ ਭਗਵਾਨ ਭੋਲੇਨਾਥ ਦੀ ਪੂਜਾ ਅਸੀਂ ਮੱਸਿਆ ਵਾਲੇ ਦਿਨ ਕਰਦੇ ਹਾਂ, ਖਾਸ ਕਰਕੇ ਇਹ ਪਾਠ ਪੂਜਾ ਕਰਨ ਦੇ ਨਾਲ ਸਾਡੇ ਹਰ ਪ੍ਰਕਾਰ ਦੇ ਦੁੱਖ ਕਸ਼ਟ ਜਿਹੜੇ ਉਹ ਦੂਰ ਹੋ ਜਾਂਦੇ ਨੇ। ਇਸੇ ਹੀ ਤਰੀਕੇ ਦੇ ਨਾਲ ਰਾਤਰੀ ਦਾ ਵੀ ਬਹੁਤ ਜ਼ਿਆਦਾ ਮਹੱਤਵ ਹੁੰਦਾ ਹੈ, ਚਾਹੇ ਮੱਸਿਆ ਹੋਵੇ ਚਾਹੇ ਪੁੰਨਿਆ ਦੀ ਹੋਵੇ। ਇਸੇ ਤਰ੍ਹਾਂ ਇਸ ਰਾਤ ਨੂੰ ਤੁਸੀਂ ਆਪਣੀ ਕਿਸੇ ਵੀ ਮਨੋਕਾਮਨਾ ਨੂੰ ਪੂਰਾ ਕਰਨ ਦੇ ਲਈ ਇੱਕ ਦੀਵਾ ਤੁਸੀਂ ਜ਼ਰੂਰ ਜਗਾਉਣਾ ਹੈ। ਇਸ ਤਰੀਕੇ ਨਾਲ ਜਿਨ੍ਹਾਂ ਦੇ ਬੱਚਿਆਂ ਦੇ ਵਿਆਹ ਦੇ ਵਿੱਚ ਦੇਰੀ ਹੋ ਰਹੀ ਹੈ, ਉਹਨਾਂ ਦੇ ਮਾਤਾ ਪਿਤਾ ਜਾਂ ਫਿਰ ਉਹ ਬੱਚੇ ਖੁਦ ਆਪ ਹੀ ਆਪਣੀ ਜਨਮ ਕੁੰਡਲੀ ਦੇ ਵਿੱਚ ਆਪਣੇ ਗੁਰੂ ਗ੍ਰਹਿ ਤੇ ਆਪਣੇ ਸ਼ੁੱਕਰ ਗ੍ਰਹਿ ਨੂੰ ਸਟਰੋਂਗ ਕਰਨ ਦੇ ਲਈ ਉਹਨਾਂ ਨੂੰ ਤਿੰਨ ਦੀਵੇ ਜ਼ਰੂਰ ਜਗਾਉਣੇ ਚਾਹੀਦੇ ਨੇ। ਇਹ ਸਭ ਕਰਨ ਦੇ ਨਾਲ ਉਹਨਾਂ ਦੇ ਵਿਆਹ ਦਾ ਯੋਗ ਬਹੁਤ ਹੀ ਜ਼ਿਆਦਾ ਜਲਦੀ ਬਣ ਜਾਂਦਾ ਹੈ। ਇਹ ਤਿੰਨ ਦੀਵੇ ਤੁਸੀਂ ਜਗਾਉਣੇ ਕਿੱਥੇ ਹਨ? ਇੱਕ ਤੁਸੀਂ ਆਪਣੇ ਘਰ ਦੇ ਮੇਨ ਗੇਟ 'ਤੇ ਜਗਾਉਣਾ ਹੈ, ਇੱਕ ਜਿਹੜਾ ਤੁਹਾਡੇ ਘਰ ਵਿੱਚ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ ਤੁਸੀਂ ਉੱਥੇ ਜਗਾਉਣਾ ਹੈ, ਤੇ ਇੱਕ ਤੁਹਾਡੇ ਘਰ ਦੀ ਜਿਹੜੀ ਰਸੋਈ ਹੈ ਤੁਸੀਂ ਉੱਥੇ ਜਗਾਉਣਾ ਹੈ। ਇਹ ਤਿੰਨ ਦੀਵੇ ਤੁਸੀਂ ਜ਼ਰੂਰ ਜਗਾਉਣੇ ਹਨ। ਜਦੋਂ ਤੁਸੀਂ ਇਹ ਤਿੰਨ ਦੀਵੇ ਪ੍ਰਚਲਿਤ ਕਰ ਦਿੰਦੇ ਹੋ, ਇਹਨਾਂ ਤਿੰਨਾਂ ਦੀਵਿਆਂ ਨੂੰ ਪ੍ਰਚਲਿਤ ਕਰਨ ਦੇ ਨਾਲ ਤੁਹਾਨੂੰ ਤੁਰੰਤ ਤੁਹਾਡੀ ਮਨੋਕਾਮਨਾ ਜੋ ਵੀ ਉਹ ਪੂਰੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਉਪਾਅ ਲੈ ਕੇ ਆਏ ਹਾਂ, ਤੁਸੀਂ ਜੋ ਮੱਸਿਆ ਦੇ ਦਿਨ ਕਰਨਾ ਹੈ, ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ।
ਕਿਹੜੀ ਕਿਹੜੀ ਸਾਨੂੰ ਚੀਜ਼ ਚਾਹੀਦੀ ਹੈ ਇਹ ਉਪਾਅ ਕਰਨ ਦੇ ਲਈ, ਇਹ ਪੂਰੀ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਵੀਡੀਓ ਜੋ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਵਿੱਚ ਅੰਤ ਤੱਕ ਬਣੇ ਰਹੋ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਤੇ ਸੰਗਤ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਸਾਧ ਸੰਗਤ ਜੀ, ਜਿਹੜਾ ਅਸੀਂ ਉਪਾਅ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਉਪਾਅ ਨੂੰ ਤੁਸੀਂ ਰਾਤ ਦੇ ਸਮੇਂ ਕਰਨਾ ਹੈ। ਤੇ ਕੋਸ਼ਿਸ਼ ਕਰਿਓ ਕਿ ਜਿਹੜੇ ਬੱਚੇ ਦੇ ਵਿਆਹ ਦੇ ਯੋਗ ਬਾਰੇ ਉਹਨਾਂ ਦੇ ਮਾਤਾ ਇਹ ਉਪਾਅ ਨੂੰ ਰਾਤ ਦੇ ਸਮੇਂ ਜ਼ਰੂਰ ਕਰਨ। ਵੈਸੇ ਤਾਂ ਸੰਗਤ ਜੀ ਬੱਚੇ ਖੁਦ ਵੀ ਕਰ ਸਕਦੇ ਹਨ, ਪਰ ਜੇਕਰ ਇਸ ਉਪਾਅ ਨੂੰ ਖਾਸ ਕਰਕੇ ਮਾਤਾ ਪਿਤਾ ਕਰਨਗੇ ਤਾਂ ਇਹ ਵਧੀਆ ਰਿਜ਼ਲਟ ਤੁਹਾਨੂੰ ਮਿਲੇਗਾ। ਸੋ ਇਸ ਤਰੀਕੇ ਨਾਲ ਇਹ ਉਪਾਅ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ ਕਿ ਆਪਣੇ ਘਰ ਦੇ ਵਿੱਚ ਜਿਹੜੀ ਦੱਖਣ ਦਿਸ਼ਾ ਹੋਵੇਗੀ, ਉਹ ਦੱਖਣ ਦਿਸ਼ਾ ਨੂੰ ਥੋੜ੍ਹਾ ਜਿਹਾ ਤੁਸੀਂ ਸਾਫ਼ ਸੁਥਰਾ ਕਰ ਲੈਣਾ ਹੈ। ਸਾਫ਼ ਸੁਥਰਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਇੱਕ ਮੁੱਠੀ ਚੌਲ ਲੈਣੇ ਹਨ। ਚੌਲ ਤੁਸੀਂ ਕੋਈ ਵੀ ਲੈ ਸਕਦੇ ਹੋ, ਚਾਹੇ ਉਹ ਖਿਚੜੀ ਵਾਲੇ ਹੋਣ, ਚਾਹੇ ਬੰਸ ਚਾਹੇ ਬਨਸਪਤੀ ਹੋਣ, ਚਾਹੇ ਟੁੱਟੇ ਹੋਏ ਹੋਣ, ਇਸ ਦੇ ਵਿੱਚ ਕੋਈ ਵੀ ਪ੍ਰੋਬਲਮ ਵਾਲੀ ਗੱਲ ਨਹੀਂ ਹੈ। ਬਸ ਹੋਣੇ ਚੌਲ ਚਾਹੀਦੇ ਹਨ। ਇੱਕ ਮੁੱਠੀ ਚੌਲ ਲੈ ਲੈਣੇ ਹਨ ਤੇ ਇੱਕ ਮੁੱਠੀ ਤੁਸੀਂ ਤੇਲ ਲੈ ਲੈਣਾ ਹੈ। ਇੱਕ ਤੁਸੀਂ ਤਿਲ ਲੈਣੇ ਹਨ, ਤਿਲ ਤੁਸੀਂ ਲੈਣੇ ਹਨ ਕਾਲੇ। ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰਕੇ ਜਿਹੜੀ ਤੁਸੀਂ ਆਪਣੇ ਘਰ ਦੇ ਵਿੱਚ ਦੱਖਣ ਦਿਸ਼ਾ ਜਿੱਥੇ ਤੁਸੀਂ ਉਪਾਅ ਕਰਨਾ ਹੈ ਉਸ ਨੂੰ ਸਾਫ਼ ਸੁਥਰਾ ਕੀਤਾ ਤੇ ਉੱਥੇ ਤੁਸੀਂ ਇੱਕ ਢੇਰੀ ਲਗਾ ਲੈਣੀ ਹੈ ਛੋਟੀ ਜਿਹੀ, ਇਹਨਾਂ ਤਿਲ ਦੀ ਤੇ ਚੌਲਾਂ ਦੀ ਜੋ ਤੁਸੀਂ ਮਿਕਸ ਕੀਤੇ ਹਨ। ਇਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇੱਕ ਮਿੱਟੀ ਦਾ ਦੀਵਾ ਤੁਹਾਨੂੰ ਚਾਹੀਦਾ ਹੈ। ਇੱਕ ਤੁਸੀਂ ਮਿੱਟੀ ਦਾ ਦੀਵਾ ਲੈ ਲੈਣਾ ਹੈ ਤੇ ਇਸ ਤਰੀਕੇ ਨਾਲ ਜਿਹੜਾ ਤੁਸੀਂ ਦੀਵਾ ਲੈਣਾ, ਉਸ ਦੀਵੇ ਨੂੰ ਤੁਸੀਂ ਸਰ੍ਹੋਂ ਦੇ ਤੇਲ ਦੇ ਨਾਲ ਤਿਆਰ ਕਰ ਲੈਣਾ ਹੈ ਤੇ ਇੱਕ ਲੰਬੀ ਬੱਤੀ ਤੁਸੀਂ ਲਗਾ ਲੈਣੀ ਹੈ। ਇਸ ਦੀਵੇ ਨੂੰ ਜਗਾਉਣ ਤੋਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਚੌਲਾਂ ਦੀ ਤੇ ਤਿਲਾਂ ਦੀ ਇੱਕ ਛੋਟੀ ਜਿਹੀ ਢੇਰੀ ਲਗਾਈ ਸੀ, ਉਸ ਢੇਰੀ ਦੇ ਉੱਪਰ ਇਸ ਦੀਵੇ ਨੂੰ ਜਗਾ ਕੇ ਰੱਖ ਦੇਣਾ ਹੈ। ਜਿਵੇਂ ਹੀ ਤੁਸੀਂ ਦੀਵੇ ਨੂੰ ਉਸ ਢੇਰੀ ਦੇ ਉੱਪਰ ਰੱਖੋਗੇ ਤੇ ਇਸ ਦੀਵੇ ਦੀ ਜਿਹੜੀ ਲੋ ਹੈ ਉਹ ਤੁਸੀਂ ਦੱਖਣ ਦਿਸ਼ਾ ਵਿੱਚ ਕਰ ਦੇਣੀ ਹੈ। ਦੱਖਣ ਦਿਸ਼ਾ ਦੇ ਵੱਲ ਦੀਵੇ ਦੀ ਲੋ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਦੋ ਲੌਂਗ ਪਾ ਦੇਣੇ ਹਨ। ਤੇ ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਉੱਪਰ ਮੰਤਰ ਜਾਂ ਤੁਹਾਨੂੰ ਅਸੀਂ ਦੱਸ ਰਹੇ ਹਾਂ ਵੀਡੀਓ ਵਿੱਚ, ਇਸ ਮੰਤਰ ਨੂੰ ਤੁਸੀਂ ਧਿਆਨ ਦੇ ਨਾਲ ਸੁਣ ਵੀ ਸਕਦੇ ਹੋ ਤੇ ਕਾਪੀ ਤੇ ਨੋਟ ਵੀ ਕਰ ਸਕਦੇ ਹੋ। ਓਮ ਪਿੱਤਰ ਦੇਵੀਏ ਨਮੇ। ਇਸ ਤੁਸੀਂ ਇਸ ਮੰਤਰ ਨੂੰ ਗਿਆਰਾਂ ਵਾਰ ਬੋਲਣਾ ਹੈ ਤੇ ਉਸ ਦੀਵੇ ਦੇ ਕੋਲ ਬੈਠ ਕੇ ਤੁਸੀਂ ਬੋਲਣਾ, ਜਿੱਥੇ ਤੁਸੀਂ ਇੱਕ ਦੀਵੇ ਨੂੰ ਪ੍ਰਚਲਿਤ ਕੀਤਾ ਹੋਇਆ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਹਾਡੇ ਘਰ ਵਿੱਚ ਜੋ ਕਿ ਵੱਡੇ ਬਜ਼ੁਰਗ ਨੇ, ਜੋ ਜੋ ਐਕਸਪਾਇਰ ਹੋ ਗਏ ਹਨ, ਉਹਨਾਂ ਦੇ ਅੱਗੇ ਤੁਸੀਂ ਹੱਥ ਜੋੜ ਕੇ ਆਪਣੀ ਪ੍ਰਾਰਥਨਾ ਕਰਨੀ ਹੈ। ਇਸ ਤਰੀਕੇ ਦੇ ਨਾਲ ਜਾਣੇ ਅਣਜਾਣੇ ਵਿੱਚ ਹੋਈਆਂ ਗਲਤੀਆਂ ਦੀ ਤੁਸੀਂ ਮਾਫੀ ਮੰਗ ਲੈਣੀ ਹੈ ਤੇ ਆਪਣੇ ਜਿਹੜੇ ਬੱਚਿਆਂ ਦੇ ਵਿਆਹ ਦੇ ਲਈ ਜੋ ਵੀ ਉਹਨਾਂ ਦੇ ਵਿਆਹ ਦੇ ਯੋਗ ਨਹੀਂ ਬਣ ਰਹੇ, ਉਹਨਾਂ ਦੇ ਵਿਆਹ ਦੇ ਯੋਗ ਦੇ ਲਈ ਆਪਣੇ ਜੋ ਵੱਡੇ ਬਜ਼ੁਰਗ ਉਹਨਾਂ ਅੱਗੇ ਪ੍ਰਾਰਥਨਾ ਕਰਨੀ ਹੈ। ਇਹ ਜਿਹੜਾ ਅਸੀਂ ਤੁਹਾਨੂੰ ਉਪਾਅ ਦੱਸਿਆ ਹੈ, ਇਸ ਉਪਾਅ ਨੂੰ ਕਿਸੇ ਨੂੰ ਬਿਨਾਂ ਦੱਸੇ ਜੇਕਰ ਤੁਸੀਂ ਹਰ ਮੱਸਿਆ ਨੂੰ ਕਰਦੇ ਹੋ ਤਾਂ ਤੁਹਾਨੂੰ ਦੂਸਰੇ ਉਪਾਅ ਕਰਨ ਦੀ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਜਿਹੜੇ ਤੁਹਾਡੇ ਘਰ ਦੇ ਵੱਡੇ ਨੇ ਉਹੀ ਤੁਹਾਡੇ ਘਰ ਦੇ ਵਿੱਚ ਮੰਗਲੀਕ ਕਾਰ ਸ਼ੁਰੂ ਕਰਵਾ ਦੇਣਗੇ। ਇਸ ਦੇ ਨਾਲ ਤੁਹਾਡੇ ਬੱਚਿਆਂ ਦਾ ਵਿਆਹ ਯੋਗ ਬਣਾ ਕੇ ਤੇ ਉਹਨਾਂ ਦਾ ਵਿਆਹ ਜਲਦੀ ਹੀ ਕਰਵਾ ਦੇਣਗੇ। ਇਹ ਉਪਾਅ ਇੰਨਾ ਜ਼ਿਆਦਾ ਸਧਾਰਨ ਹੈ ਕਿ ਇਸ ਉਪਾਅ ਨੂੰ ਤੁਸੀਂ ਹਰ ਮੱਸਿਆ ਨੂੰ ਆਰਾਮ ਦੇ ਨਾਲ ਆਪਣੇ ਘਰ ਦੇ ਵਿੱਚ ਬੈਠ ਕੇ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਕਿ ਰਾਤ ਦੇ ਕੀਤੇ ਜਾਣ ਵਾਲੇ ਉਪਾਅ ਦੀ। ਜਿਹੜੇ ਬੱਚਿਆਂ ਦੇ ਵਿਆਹ ਦੇ ਵਿੱਚ ਬਹੁਤ ਹੀ ਜ਼ਿਆਦਾ ਪ੍ਰੋਬਲਮ ਚੱਲ ਰਹੀ ਹੈ, ਉਹਨਾਂ ਦੇ ਲਈ ਇਹ ਉਪਾਅ ਹੈ ਕਿ ਕਿਵੇਂ ਇਹ ਉਪਾਅ ਨੂੰ ਕਰਕੇ ਆ ਰਹੀਆਂ ਸਾਰੀਆਂ ਪ੍ਰੋਬਲਮ ਦੂਰ ਕਰ ਦਈਏ। ਭਾਵੇਂ ਤਾਂ ਤੁਹਾਡਾ ਲੜਕਾ ਹੈ ਜਾਂ ਲੜਕੀ, ਜਾਂ ਲੜਕਾ ਤੇ ਲੜਕੀ ਖੁਦ ਨੇ, ਦੋਨਾਂ ਨੇ ਉਹ ਇਸ ਉਪਾਅ ਨੂੰ ਕੰਮ ਉਹ ਇਸ ਕੰਮ ਨੂੰ ਕਰ ਸਕਦੇ ਨੇ। ਇਸੇ ਤਰ੍ਹਾਂ ਜਿਹੜੀ ਤੁਹਾਡੇ ਕੋਲ ਅਸੀਂ ਵੀਡੀਓ ਦੇ ਵਿੱਚ ਪਿੱਤਰਾਂ ਦੇ ਨਾਮ ਦਾ ਜੋ ਵੀ ਦੀਵਾ ਜਗਾਉਣ ਦੀ ਗੱਲ ਕੀਤੀ ਹੈ, ਇਸ ਦੀ ਤਾਂ ਅਸੀਂ ਕਹਾਂਗੇ ਕਿ ਇਸ ਦੀਵੇ ਨੂੰ ਤਾਂ ਖਾਸ ਕਰਕੇ ਜੋ ਬੱਚਿਆਂ ਦੇ ਮਾਤਾ ਜਾਂ ਪਿਤਾ ਉਹ ਇਸ ਦੀਵੇ ਨੂੰ ਜਗਾਇਆ ਕਰਨ। ਅਗਰ ਕਿਸੇ ਕਾਰਨ ਕਰਕੇ ਜਾਂ ਕਿਸੇ ਪ੍ਰੋਬਲਮ ਦੇ ਕਰਕੇ ਉਹ ਨਹੀਂ ਕਰ ਪਾਉਂਦੇ ਤਾਂ ਫਿਰ ਬੱਚੇ ਆਪ ਖੁਦ ਕਰ ਸਕਦੇ ਹਨ, ਚਾਹੇ ਲੜਕਾ ਚਾਹੇ ਉਹ ਲੜਕੀ ਹੈ। ਤੇ ਜੋ ਅਸੀਂ ਦੂਸਰਾ ਕੰਮ ਦੱਸਣ ਲੱਗੇ ਹਾਂ, ਇਸ ਨੂੰ ਤਾਂ ਕੋਈ ਵੀ ਕਰ ਸਕਦਾ ਹੈ। ਇਹ ਤੁਸੀਂ ਕਿਵੇਂ ਕਰਨਾ ਹੈ ਤੇ ਇਸ ਦੇ ਲਈ ਤੁਸੀਂ ਕੀ ਕਰਨਾ ਹੈ, ਇੱਕ ਤੁਸੀਂ ਮੁੱਠੀ ਕਾਲੇ ਤਿਲ ਲੈਣੇ ਹਨ। ਇਹ ਉਪਾਅ ਮਾਤਾ ਪਿਤਾ ਵੀ ਕਰ ਸਕਦੇ ਹਨ।
ਇਹ ਕੰਮ ਬੱਚੇ ਖੁਦ ਵੀ ਕਰ ਸਕਦੇ ਹਨ। ਜੇਕਰ ਤਾਂ ਤੁਹਾਡੇ ਘਰ ਵਿੱਚ ਬੱਚੇ ਹਨ, ਤੁਸੀਂ ਇੱਕ ਮੁੱਠੀ ਕਾਲੇ ਤਿਲ ਲੈ ਕੇ ਬੱਚਿਆਂ ਦੇ ਸਿਰ ਤੋਂ ਐਂਟੀ ਕਲੋਕ ਵਾਈਜ਼ ਤੁਸੀਂ ਵਾਰ ਦੇਣੇ ਹਨ ਸੱਤ ਵਾਰ। ਅਤੇ ਜੇਕਰ ਤੁਹਾਡੇ ਘਰ ਦੇ ਵਿੱਚ ਮਾਤਾ ਪਿਤਾ ਨਹੀਂ ਹਨ, ਬੱਚੇ ਇਕੱਲੇ ਹਨ, ਉਹ ਇਹ ਕੰਮ ਕਰ ਰਹੇ ਹਨ, ਤਾਂ ਬੱਚੇ ਖੁਦ ਇੱਕ ਮੁੱਠੀ ਤਿਲ ਲੈ ਕੇ ਆਪਣੇ ਸਿਰ ਤੋਂ ਸੱਤ ਵਾਰ ਵਾਰ ਲੈਣ ਐਂਟੀ ਕਲੋਜ਼ ਵਾਈਜ਼। ਅਤੇ ਜੇਕਰ ਤੁਹਾਡੇ ਬੱਚੇ ਘਰ ਵਿੱਚ ਨਹੀਂ ਰਹਿੰਦੇ ਅਤੇ ਮਾਤਾ ਪਿਤਾ ਆਪਣੇ ਬੱਚਿਆਂ ਦੇ ਲਈ ਇਹ ਉਪਾਅ ਕਰ ਰਹੇ ਹਨ, ਤਾਂ ਉਹ ਉਹਨਾਂ ਦੀ ਫੋਟੋ ਲੈ ਕੇ ਫੋਟੋ ਦੇ ਉੱਪਰੋਂ ਐਂਟੀ ਕਲੋਕਵਾਈਜ਼ ਇਹ ਸੱਤ ਵਾਰ ਵਾਰ ਸਕਦੇ ਹਨ। ਇਹ ਕੰਮ ਖਾਸ ਕਰਕੇ ਤੁਸੀਂ ਰਾਤ ਨੂੰ ਕਰਨਾ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਕਿ ਜਦੋਂ ਤੁਸੀਂ ਆਪਣੇ ਘਰ ਦੇ ਸਾਰੇ ਕੰਮ ਖਤਮ ਕਰ ਲਓਗੇ, ਫ੍ਰੀ ਹੋ ਜਾਓਗੇ ਰਾਤ ਦੇ ਸਮੇਂ, ਉਸ ਸਮੇਂ ਤੁਸੀਂ ਇਹ ਕੰਮ ਕਰ ਸਕਦੇ ਹੋ। ਜਦੋਂ ਤੁਸੀਂ ਇੱਕ ਮੁੱਠੀ ਤਿਲ ਨੂੰ ਸੱਤ ਵਾਰ ਐਂਟੀ ਕਲੋਕਵਾਈਜ਼ ਵਾਰ ਲਓਗੇ, ਤਾਂ ਤੁਸੀਂ ਇਹਨੂੰ ਤਿੰਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਸਭ ਤੋਂ ਪਹਿਲਾ ਤਰੀਕਾ ਤਾਂ ਤੁਸੀਂ ਆਪਣੇ ਘਰ ਤੋਂ ਬਾਹਰ ਜਾਓ, ਕੋਈ ਵੀ ਸੁੰਨਸਾਨ ਤੁਹਾਨੂੰ ਜਗ੍ਹਾ ਦਿਖਦੀ ਹੈ, ਸੁੰਨਸਾਨ ਜਗ੍ਹਾ 'ਤੇ ਇਹ ਇੱਕ ਮੁੱਠੀ ਚੋਂ ਤਿਲ ਨੇ, ਇਹਨਾਂ ਨੂੰ ਤੁਸੀਂ ਸੁੱਟ ਕੇ ਆ ਸਕਦੇ ਹੋ। ਦੂਸਰਾ ਤਰੀਕਾ ਕਿ ਤੁਹਾਡੇ ਘਰ ਦੇ ਆਸ-ਪਾਸ ਕੋਈ ਪਾਣੀ ਚੱਲ ਰਿਹਾ ਹੈ, ਸਾਫ਼ ਸੁਥਰਾ ਨਦੀ ਨਹਿਰ ਹੈ, ਤੁਸੀਂ ਉੱਥੇ ਵੀ ਤਿਲ ਜਿਹੜੇ ਹੈ ਉਹ ਵਹਾ ਸਕਦੇ ਹੋ। ਇਸ ਤਰੀਕੇ ਦੇ ਨਾਲ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਰਾਤ ਦੇ ਸਮੇਂ ਅਸੀਂ ਇਸ ਤਰੀਕੇ ਨਾਲ ਆਪਣੇ ਘਰ ਤੋਂ ਬਾਹਰ ਨਹੀਂ ਜਾ ਸਕਦੇ, ਅਸੀਂ ਆਪਣੇ ਘਰ ਦੇ ਅੰਦਰ ਹੀ ਰਹਿ ਕੇ ਇਹ ਕੰਮ ਕਰਨਾ ਚਾਹੁੰਦੇ ਹਾਂ। ਜਿਹੜੇ ਲੋਕ ਘਰ ਤੋਂ ਬਾਹਰ ਨਹੀਂ ਜਾ ਸਕਦੇ, ਉਹ ਆਪਣੇ ਘਰ ਦਾ ਜਿਹੜਾ ਵਾਸ਼ ਬੇਸਿਨ ਹੈ, ਉਸ ਵਾਸ਼ ਬੇਸਿਨ ਦੇ ਵਿੱਚ ਕਾਲੇ ਤਿਲ ਨੇ ਜਿਹੜੇ ਉਹ ਪਾ ਕੇ ਉੱਪਰੋਂ ਪਾਣੀ ਚਲਾ ਕੇ ਇਸ ਤਰੀਕੇ ਦੇ ਨਾਲ ਉਹ ਜਲ ਪ੍ਰਵਾਹ ਕਰ ਸਕਦੇ ਹਨ। ਇੱਕ ਮੁੱਠੀ ਜਿਹੜੇ ਤਿਲ ਵਾਸ਼ ਬੇਸਿਨ 'ਚ ਪਾ ਕੇ ਉੱਪਰੋਂ ਤੁਸੀਂ ਬਸ ਪਾਣੀ ਛੱਡਣਾ ਹੈ। ਜਿਹੜਾ ਪਾਣੀ ਛੱਡਣਾ ਉਹ ਪੂਰਾ ਖੁੱਲ੍ਹਾ ਛੱਡ ਦਿਓ। ਅਤੇ ਇਸ ਤਰੀਕੇ ਦੇ ਨਾਲ ਕਈ ਵਾਰ ਆਪਾਂ ਉਪਾਅ ਕਰਦੇ ਹਾਂ ਅਤੇ ਨਮਕ ਨੂੰ ਇਸ ਤਰੀਕੇ ਦੇ ਨਾਲ ਵਾਸ਼ ਬੇਸਿਨ ਦੇ ਵਿੱਚ ਪਾਣੀ ਦੇ ਵਿੱਚ ਵਹਾਉਣ ਬਾਰੇ ਕਿਹਾ ਜਾਂਦਾ ਹੈ, ਅਤੇ ਜਿਹੜਾ ਨਮਕ ਹੁੰਦਾ ਹੈ ਉਹ ਬਰੀਕ ਹੁੰਦਾ ਹੈ ਅਤੇ ਜਲਦੀ ਪਾਣੀ ਦੇ ਵਿੱਚ ਚਲਾ ਜਾਂਦਾ ਹੈ। ਅਤੇ ਜਿਹੜੇ ਤਿਲ ਹੁੰਦੇ ਹਨ, ਜਦੋਂ ਇਹਨਾਂ ਨੂੰ ਅਸੀਂ ਕਰਾਂਗੇ ਵਾਸ਼ ਬੇਸਿਨ ਦੇ ਵਿੱਚ, ਤਾਂ ਹੋ ਸਕਦਾ ਹੈ ਇਹ ਕਿਤੇ ਨਾ ਕਿਤੇ ਥੋੜ੍ਹੇ ਥੋੜ੍ਹੇ ਤਿਲ ਜਿਹੜੇ ਨੇ ਉਹ ਰੁਕ ਜਾਣ। ਇਸ ਕਰਕੇ ਤੁਸੀਂ ਜਿਹੜਾ ਪਾਣੀ ਛੱਡਣਾ ਹੈ ਉਹ ਖੁੱਲ੍ਹਾ ਛੱਡਣਾ ਹੈ, ਤਾਂ ਜੋ ਤਿਲ ਕਿਤੇ ਵੀ ਨਾ ਰੁਕੇ, ਪੂਰਾ ਪਾਣੀ ਦੇ ਵਿੱਚ ਚਲੇ ਜਾਣ। ਤਿਲ ਇੰਨੀ ਦੂਰ ਤੱਕ ਜਾਣਾ ਚਾਹੀਦਾ ਹੈ ਕਿ ਜਿਹੜੇ ਤੁਹਾਡੇ ਘਰ ਦੀ ਬਾਉਂਡਰੀ ਦੇ ਵਿੱਚ ਕੋਈ ਵੀ ਤਿਲ ਦਾ ਦਾਣਾ ਰਹਿਣਾ ਨਹੀਂ ਚਾਹੀਦਾ। ਇਸ ਤਰੀਕੇ ਦੇ ਨਾਲ ਤੁਸੀਂ ਇਹਨਾਂ ਉੱਪਰੋਂ ਪ੍ਰੈਸ਼ਰ ਦੇ ਨਾਲ ਪਾਣੀ ਛੱਡਣਾ ਅਤੇ ਇਸ ਤਰੀਕੇ ਦੇ ਨਾਲ ਤੁਸੀਂ ਇਸ ਤਿਲ ਦੇ ਨਾਲ ਤੁਸੀਂ ਬੋਲਣਾ ਹੈ ਕਿ ਤੁਹਾਡੇ ਬੱਚੇ ਦੇ ਆਲੇ ਦੁਆਲੇ ਹਰ ਪ੍ਰਕਾਰ ਦੀ ਜੋ ਨੈਗੇਟਿਵ ਐਨਰਜੀ ਹੈ ਉਹਨਾਂ ਨੂੰ ਦੂਰ ਕਰੋ। ਮੇਰੇ ਬੱਚੇ ਦਾ ਜਿਹੜਾ ਸਾਰਾ ਗ੍ਰਹਿ ਦੋਸ਼, ਜਿਹੜਾ ਪਿੱਤਰ ਦੋਸ਼ ਹੈ, ਇਸ ਦੇ ਨਾਲ ਉਸਦੇ ਵਿਆਹ ਦੋਸ਼, ਜੋ ਵੀ ਮ ਸਮੱਸਿਆ ਹੈ ਉਹਨਾਂ ਦੇ ਵਿਆਹ ਦੀ, ਉਹ ਹਰ ਇੱਕ ਸਮੱਸਿਆ ਦੂਰ ਹੋ ਜਾਵੇ। ਸਭ ਕਰਨ ਤੋਂ ਬਾਅਦ ਵਿੱਚ ਤੁਹਾਡੇ ਬੱਚੇ ਦਾ ਤੁਰੰਤ ਵਿਆਹ ਦਾ ਯੋਗ ਬਣ ਜਾਵੇਗਾ। ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਆਸ-ਪਾਸ ਕਿਤੇ ਵੀ ਪਿੱਪਲ ਦਾ ਦਰਖਤ ਤੇ ਤੁਸੀਂ ਇੱਕ ਦੀਵਾ ਪ੍ਰਚਲਿਤ ਕਰਨ ਲਈ ਜਾਂਦੇ ਹੋ ਤੇ ਸਰ੍ਹੋਂ ਦੇ ਤੇਲ ਦਾ ਤੁਸੀਂ ਕਰ ਸਕਦੇ ਹੋ। ਫਿਰ ਤੁਸੀਂ ਇੱਕ ਮੁੱਠੀ ਜਿਹੜੇ ਤਿਲ ਨੇ, ਇਹਨਾਂ ਨੂੰ ਤੁਸੀਂ ਉੱਥੇ ਵੀ ਲਿਜਾ ਸਕਦੇ ਹੋ। ਉੱਥੇ ਜੋ ਦੀਵਾ ਤੁਸੀਂ ਪ੍ਰਚਲਿਤ ਕਰਨਾ, ਉਹ ਤਾਂ ਕਰਨਾ ਹੀ ਕਰਨਾ, ਤੇ ਜਿਹੜੇ ਇਹ ਇੱਕ ਮੁੱਠੀ ਤਿਲ ਹੋਣਗੇ, ਇਹਨਾਂ ਨੂੰ ਤੁਸੀਂ ਉੱਥੇ ਪਿੱਪਲ ਦੇ ਦਰਖਤ ਦੇ ਨੀਚੇ ਹੀ ਛੱਡ ਕੇ ਰੱਖ ਕੇ ਆ ਜਾਣਾ। ਇਹ ਦੋ ਤਿੰਨ ਤਰੀਕੇ ਨੇ ਜੋ ਤੁਹਾਨੂੰ ਅਸੀਂ ਦੱਸੇ ਹਨ ਇੱਕ ਮੁੱਠੀ ਤਿਲ ਨੂੰ ਵਰਜਿਤ ਕਰਨ ਦੇ ਲਈ। ਇਹ ਉਪਾਅ ਜਿਹੜੇ ਦੱਸੇ ਨੇ, ਇਹਨਾਂ ਨੂੰ ਤੁਸੀਂ ਜ਼ਰੂਰ ਕਰਕੇ ਦੇਖਿਓ।